ਸਤਿ ਸ਼੍ਰੀ ਅਕਾਲ ਜੀ, ਮੈਂ ਰੁਪਿੰਦਰ ਸਵਾਗਤ ਕਰਦੀ ਹਾਂ ਤੁਹਾਡੇ ਆਪਣੇ ਚੈਨਲ Hi Fi Exam Study ਦੇ ਉੱਪਰ। ਇਸ ਚੈਨਲ ਦੇ ਉੱਪਰ ਮਾਸਟਰ ਕੇਡਰ ਪੰਜਾਬੀ ਤੇ ਲੈਕਚਰਾਰ ਕੇਡਰ ਦੇ ਪੇਪਰ ਦੀ ਤਿਆਰੀ ਕਰਵਾਈ ਜਾ ਰਹੀ ਆ। ਆਪਾਂ 10 ਟੈਸਟ ਸੀਰੀਜ਼ ਤੋਂ ਬਾਅਦ ਟੌਪਿਕ ਵਾਈਜ਼ ਸਿਲੇਬਸ ਕਵਰ ਕਰਾਂਗੇ ਤੇ ਅੱਜ ਆਪਣੀ ਪੰਜਵੀਂ ਕਲਾਸ ਆ। ਇਸ ਵਿੱਚ ਕੁਐਸਚਨ ਬਹੁਤ ਵਧੀਆ ਤਰੀਕੇ ਨਾਲ ਸੈੱਟ ਕੀਤੇ ਗਏ ਆ। ਸ਼ੁਰੂ ਕਰਦੇ ਹਾਂ ਜੀ ਆਪਾਂ ਆਪਣੀ ਅੱਜ ਦੀ ਕਲਾਸ। ਪ੍ਰਸ਼ਨ ਨੰਬਰ 1, ਜਪਜੀ ਸਾਹਿਬ ਵਿੱਚ ਕਿੰਨੇ ਸ਼ਲੋਕ ਹਨ? ਆਨਸਰ ਦਿਓ ਵੀ, ਜਪਜੀ ਸਾਹਿਬ ਵਿੱਚ ਕਿੰਨੇ ਸ਼ਲੋਕ ਹਨ? ਸਹੀ ਉੱਤਰ ਹੈ ਜੀ 2। ਇੱਕ ਜਪਜੀ ਸਾਹਿਬ ਦੇ ਆਰੰਭ ਵਿੱਚ ਸ਼ਲੋਕ ਆਉਂਦਾ, ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਤੇ ਦੂਸਰਾ ਅੰਤ ਵਿੱਚ ਆਉਂਦਾ ਜਿਹੜਾ ਕਿ ਗੁਰੂ ਅਰਜਨ ਦੇਵ ਜੀ ਨੇ ਲਿਖਿਆ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੋਇ ਦਾਈ ਦਾਇਆ ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ, ਕਰਨੀ ਆਪੋ ਆਪਣੀ ਕੈ ਨੇੜੇ ਕੈ ਦੂਰ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 2, ਆਸਾ ਦੀ ਵਾਰ ਵਿੱਚ ਕਿੰਨੀਆਂ ਪੌੜੀਆਂ ਹਨ? ਆਸਾ ਦੀ ਵਾਰ ਵਿੱਚ ਕਿੰਨੀਆਂ ਪੌੜੀਆਂ ਹਨ? ਸਹੀ ਉੱਤਰ ਦਿਓ ਜੀ। ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 1, 24 ਪੌੜੀਆਂ। ਤੇ ਆਸਾ ਦੀ ਵਾਰ ਕਿਹਨਾਂ ਦੀ ਲਿਖੀ ਹੋਈ ਆ? ਗੁਰੂ ਨਾਨਕ ਦੇਵ ਜੀਆਂ ਦੀ। ਪ੍ਰਸ਼ਨ ਨੰਬਰ 3, ਆਸਾ ਦੀ ਵਾਰ ਵਿੱਚ ਕਿੰਨੇ ਸ਼ਲੋਕ ਹਨ? ਕੁਐਸਚਨ ਨੂੰ ਧਿਆਨ ਨਾਲ ਪੜ੍ਹਿਓ ਜੀ। ਪਹਿਲਾਂ ਪੌੜੀਆਂ ਪੁੱਛੀਆਂ ਸੀ, ਹੁਣ ਸ਼ਲੋਕ ਪੁੱਛੇ ਗਏ ਨੇ। ਦੱਸੋ ਵੀ, ਫਟਾਫਟ ਆਨਸਰ ਦਿਓ, ਕਿੰਨੇ ਸ਼ਲੋਕ ਹਨ? ਆਸਾ ਦੀ ਵਾਰ ਵਿੱਚ 59 ਸ਼ਲੋਕ ਹਨ। 44 ਸ਼ਲੋਕ ਨੇ ਜਿਹੜੇ ਉਹ ਗੁਰੂ ਨਾਨਕ ਦੇਵ ਜੀ ਦੇ ਨੇ ਤੇ 15 ਸ਼ਲੋਕ ਨੇ ਜੋ ਗੁਰੂ ਅੰਗਦ ਦੇਵ ਜੀ ਦੇ ਨੇ। ਇਨ 44 ਤੇ 15 ਨੂੰ ਪਲੱਸ ਕਰੀਏ ਤਾਂ 59 ਬਣ ਜਾਂਦੇ ਨੇ। ਅੱਗੇ ਚੱਲਦੇ ਹਾਂ ਜੀ, ਪ੍ਰਸ਼ਨ ਨੰਬਰ 4, ਜਪਜੀ ਸਾਹਿਬ ਵਿੱਚ ਕਿੰਨੇ ਖੰਡਾਂ ਦਾ ਵਰਣਨ ਮਿਲਦਾ ਹੈ? ਜਪਜੀ ਸਾਹਿਬ ਵਿੱਚ ਕਿੰਨੇ ਖੰਡਾਂ ਦਾ ਵਰਣਨ ਮਿਲਦਾ ਹੈ? ਸਹੀ ਉੱਤਰ ਦਿਓ ਜੀ। ਸਹੀ ਉੱਤਰ ਹੈ ਜੀ ਆਪਣੇ ਕੋਲੇ 5। ਉਹ ਖੰਡ ਕਿਹੜੇ ਕਿਹੜੇ ਹਨ, ਦੱਸੋ ਜੀ। ਜਿਵੇਂ ਸੂਫੀ ਕਾਵਿ ਦੇ ਵਿੱਚ ਰੂਹਾਨੀਅਤ ਦੇ ਪੱਧਰ ਦੀਆਂ 4 ਪੜਾਅ ਨੇ, ਉਵੇਂ ਸਿੱਖੀ ਵਿੱਚ ਰੂਹਾਨੀਅਤ ਦੇ ਪੱਧਰ ਦੇ 5 ਪੜਾਅ ਨੇ। ਉਹ ਕਿਹੜੇ ਕਿਹੜੇ ਨੇ? ਧਰਮ ਖੰਡ, ਗਿਆਨ ਖੰਡ, ਸ਼ਰਮਖੰਡ ਤੇ ਕਰਮਖੰਡ, ਅਖੀਰਲਾ ਹੈ ਜੀ ਸੱਚਖੰਡ। ਕਈ ਵਾਰ ਪੇਪਰ ਦੇ ਵਿੱਚ ਇਹਨਾਂ ਦੀ ਸੀਕੁਐਂਸ ਸਹੀ ਕ੍ਰਮ ਪੁੱਛ ਲਿਆ ਜਾਂਦਾ, ਤਾਂ ਇਸ ਨੂੰ ਧਿਆਨ ਵਿੱਚ ਰੱਖਿਓ, ਸਕਰੀਨਸ਼ਾਟ ਲੈ ਲਓ। ਚਲੋ ਜੀ, ਅੱਗੇ ਵਧਦੇ ਹਾਂ ਅਗਲੇ ਕੁਐਸਚਨ ਦੀ ਤਰਫ। ਪ੍ਰਸ਼ਨ ਨੰਬਰ 5, ਸ਼੍ਰੀ ਗੁਰੂ ਅਮਰਦਾਸ ਜੀ ਨੇ ਕਿਸ ਰਾਗ ਵਿੱਚ ਅਲਾਹੁਣੀਆਂ ਦੀ ਰਚਨਾ ਕੀਤੀ ਸੀ? ਸਹੀ ਉੱਤਰ ਦਿਓ ਜੀ। ਆਪਸ਼ਨ ਨੰਬਰ 1 ਸਹੀ ਉੱਤਰ ਹੈ, ਵਡਹੰਸ ਰਾਗ। ਪ੍ਰਸ਼ਨ ਨੰਬਰ 6, ਭਾਈ ਗੁਰਦਾਸ ਕਿੰਨੇ ਗੁਰੂ ਸਾਹਿਬਾਨ ਦੇ ਸਮਕਾਲੀ ਸਨ? ਸਹੀ ਉੱਤਰ ਦਿਓ ਜੀ, ਭਾਈ ਗੁਰਦਾਸ ਕਿੰਨੇ ਗੁਰੂ ਸਾਹਿਬਾਨ ਜੀ ਦੇ ਸਮਕਾਲੀ ਸੀ? ਸਹੀ ਉੱਤਰ ਹੈ ਜੀ ਆਪਸ਼ਨ ਨੰਬਰ 1, 4। ਤੇ ਇਹ ਵੀ ਦੱਸ ਦਿਓ ਜੀ ਕਿ ਉਹ ਚਾਰ ਗੁਰੂ ਸਾਹਿਬਾਨ ਕਿਹੜੇ-ਕਿਹੜੇ ਸਨ? ਚਾਰ ਗੁਰੂ ਸਾਹਿਬਾਨ ਸਨ ਤੀਜੇ ਗੁਰੂ, ਚੌਥੇ ਗੁਰੂ, ਪੰਜਵੇਂ ਗੁਰੂ ਤੇ ਛੇਵੇਂ ਗੁਰੂ। ਭਾਈ ਗੁਰਦਾਸ ਜੀ ਇਹਨਾਂ ਗੁਰੂ ਸਾਹਿਬਾਨ ਦੇ ਸਮਕਾਲੀ ਸੀ। ਪ੍ਰਸ਼ਨ ਨੰਬਰ 7, ਗੁਰੂ ਗ੍ਰੰਥ ਸਾਹਿਬ ਵਿਚਲੇ 12 ਮਾਹ ਦੀ ਗਿਣਤੀ ਦੱਸੋ। ਸਹੀ ਉੱਤਰ ਦਿਓ ਜੀ, ਗੁਰੂ ਗ੍ਰੰਥ ਸਾਹਿਬ ਵਿੱਚ ਟੋਟਲ ਕਿੰਨੇ 12 ਮਾਹ ਨੇ? ਸਹੀ ਉੱਤਰ ਹੈ ਜੀ 2। ਇੱਕ ਤਾਂ ਹੈ 12 ਮਾਹ ਰਾਗ ਤੁਖਾਰੀ, ਦੂਸਰਾ ਹੈ 12 ਮਾਹ ਰਾਗ ਮਾਝ। 12 ਮਾਹ ਰਾਗ ਤੁਖਾਰੀ ਆ ਜੋ ਉਹ ਗੁਰੂ ਨਾਨਕ ਦੇਵ ਜੀ ਦੀ ਰਚਨਾ, ਤੇ 12 ਮਾਹ ਮਾਝ ਆ ਜੋ ਗੁਰੂ ਅਰਜਨ ਦੇਵ ਜੀ ਦੀ ਰਚਨਾ। ਇਹ ਗੱਲ ਤੁਸੀਂ ਧਿਆਨ 'ਚ ਰੱਖੋਗੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਟੋਟਲ ਦੋ 12 ਮਾਹ ਨੇ। ਅੱਗੇ ਚੱਲਦੇ ਹਾਂ ਜੀ ਪ੍ਰਸ਼ਨ ਨੰਬਰ 8 ਤੇ। ਸੂਰਾ ਜੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ ਪੰਕਤੀ ਦਾ ਲੇਖਕ ਹੈ। ਸਹੀ ਉੱਤਰ ਦਿਓ ਜੀ। ਇਸ ਪੰਕਤੀ ਦਾ ਲੇਖਕ ਹੈ ਕਬੀਰ ਜੀ। ਸਹੀ ਉੱਤਰ ਕੀ ਹੈ? ਕਬੀਰ ਜੀ। ਅੱਗੇ ਚੱਲਦੇ ਹਾਂ ਜੀ। ਪ੍ਰਸ਼ਨ ਨੰਬਰ 9, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਭ ਤੋਂ ਵੱਧ ਸ਼ਬਦ ਕਿਹੜੇ ਭਗਤ ਜੀ ਦੇ ਹਨ? ਕੀ ਪੁੱਛਿਆ ਗਿਆ ਜੀ ਆਪਣੇ ਕੋਲੇ? ਸ਼ਬਦ ਤੇ ਕਿਹੜੇ ਭਗਤ ਜੀ ਦੇ ਨੇ? ਸਹੀ ਉੱਤਰ ਦਿਓ ਜੀ। ਤੁਹਾਡੇ ਕੋਲ ਚਾਰ ਵਿਕਲਪ ਨੇ, ਇਹਨਾਂ ਵਿੱਚੋਂ ਸਹੀ ਵਿਕਲਪ ਚੁਣੋ। ਸਹੀ ਉੱਤਰ ਹੈ ਜੀ 224। ਤੇ ਇਹ ਵੀ ਦੱਸ ਦਿਓ ਵੀ 224 ਸ਼ਬਦ ਨੇ ਜੋ ਕਿਹੜੇ ਭਗਤ ਦੇ ਨੇ? ਉਹ ਨੇ ਜੀ ਕਬੀਰ ਜੀ ਦੇ।
ਅਗਰ ਤੁਹਾਨੂੰ ਪੁੱਛ ਲਿਆ ਜਾਵੇ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਬੀਰ ਜੀ ਦੇ ਕਿੰਨੇ ਸ਼ਲੋਕ ਨੇ? ਸ਼ਲੋਕ ਹੈਗੇ ਆ ਜੀ 243। ਸ਼ਬਦ 224, ਸ਼ਲੋਕ 243। ਪ੍ਰਸ਼ਨ ਨੰਬਰ 10, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਭਗਤ ਬਾਣੀ ਕਿੰਨੇ ਰਾਗਾਂ ਵਿੱਚ ਹੈ? ਕੀ ਪੁੱਛਿਆ? ਭਗਤ ਬਾਣੀ। ਸਹੀ ਉੱਤਰ ਦਿਓ ਜੀ। ਆਪਣੇ ਕੋਲ ਚਾਰ ਵਿਕਲਪ ਨੇ, ਇਹਨਾਂ ਵਿੱਚੋਂ ਸਹੀ ਉੱਤਰ ਚੁਣੋ। ਭਗਤ ਬਾਣੀ ਆਪਣੇ ਕੋਲ 22 ਰਾਗਾਂ ਵਿੱਚ ਹੈ। ਅੱਗੇ ਵਧਦੇ ਹਾਂ ਜੀ। ਪ੍ਰਸ਼ਨ ਨੰਬਰ 11, ਰਾਂਝਾ ਰਾਂਝਾ ਕਰਦੀ ਨੀ ਮੈਂ ਆਪੇ ਰਾਂਝਾ ਹੋਈ, ਸੱਦੋ ਨੀ ਮੈਨੂੰ ਧੀਦੋ ਰਾਂਝਾ, ਹੀਰ ਨਾ ਆਖੋ ਕੋਈ। ਇਹ ਪੰਕਤੀਆਂ ਕਿਸ ਸੂਫੀ ਪੜਾਅ ਦਾ ਪ੍ਰਗਟਾਵਾ ਕਰਦੀਆਂ ਹਨ? ਚਾਰੇ ਆਪਸ਼ਨਾਂ ਦੇ ਵਿੱਚ ਸਹੀ ਉੱਤਰ ਦਿਓ ਜੀ। ਸਹੀ ਉੱਤਰ ਹੈ ਆਪਸ਼ਨ ਨੰਬਰ 3, ਮਾਰਫਤ। ਮਾਰਫਤ ਰੂਹਾਨੀਅਤ ਦਾ ਉਹ ਪੜਾਅ ਹੈ ਜਿੱਥੇ ਅੱਲਾ ਦੀ ਹਸਤੀ ਦੀ ਪਛਾਣ ਹੋ ਜਾਂਦੀ ਆ। ਮੈਂ ਤੁਹਾਨੂੰ ਪਿੱਛੇ ਵੀ ਦੱਸਿਆ ਕਿ ਸੂਫੀ ਕਾਵਿ ਦੇ ਵਿੱਚ ਰੂਹਾਨੀਅਤ ਦੇ ਚਾਰ ਪੜਾਅ ਨੇ, ਜਿਨ੍ਹਾਂ ਵਿੱਚੋਂ ਤੀਜਾ ਪੜਾਅ ਮਾਰਫਤ, ਉਸ ਦੇ ਵਿੱਚ ਅੱਲਾ ਦੀ ਹਸਤੀ ਦੀ ਪਛਾਣ ਹੋ ਜਾਂਦੀ ਆ। ਅੱਗੇ ਚੱਲਦੇ ਹਾਂ ਜੀ। ਪ੍ਰਸ਼ਨ ਨੰਬਰ 12, ਕਿਸ ਸੂਫੀ ਕਵੀ ਦੀਆਂ ਕਾਫੀਆਂ ਰਾਗਬੱਧ ਹਨ? ਸਹੀ ਉੱਤਰ ਦਿਓ ਜੀ। ਸ਼ਾਹ ਹੁਸੈਨ ਦੀਆਂ। ਇਹ ਵੀ ਦੱਸ ਦਿਓ ਜੀ, ਸ਼ਾਹ ਹੁਸੈਨ ਦੀਆਂ ਕਿੰਨੀਆਂ ਕਾਫੀਆਂ ਨੇ? ਸ਼ਾਹ ਹੁਸੈਨ ਦੀਆਂ 163 ਕਾਫੀਆਂ ਨੇ। ਪ੍ਰਸ਼ਨ ਨੰਬਰ 13, ਪੰਜਾਬੀ ਵਿੱਚ ਸੀ ਹਰਫੀ ਦਾ ਜਨਮਦਾਤਾ ਹੈ। ਕੀ ਪੁੱਛਿਆ ਗਿਆ ਜੀ? ਸੀ ਹਰਫੀ ਦਾ ਜਨਮਦਾਤਾ। ਆਪਣੇ ਕੋਲ ਚਾਰ ਵਿਕਲਪ ਨੇ, ਸਹੀ ਉੱਤਰ ਚੁਣੋ ਜੀ। ਸਹੀ ਉੱਤਰ ਹੈ ਜੀ ਸੁਲਤਾਨ ਬਾਹੂ। ਸੀ ਹਰਫੀ ਕੀ ਹੁੰਦੀ ਹੈ, ਦੱਸੋ ਬਈ? ਸੀ ਪਲੱਸ ਹਰਫੀ। ਸੀ ਦਾ ਮਤਲਬ ਹੁੰਦਾ 30, ਹਰਫੀ ਦਾ ਮਤਲਬ ਹੁੰਦਾ ਅੱਖਰ ਜਾਂ ਹਰਫ, ਜਾਂ ਹਰਫੀ ਦਾ ਮਤਲਬ ਹੁੰਦਾ ਅੱਖਰ। 30 ਅੱਖਰਾਂ ਵਾਲੀ ਉਹ ਰਚਨਾ ਸੀ ਹਰਫੀ ਅਖਾਉਂਦੀ ਹੈ। 30 ਅੱਖਰਾਂ ਵਾਲੀ ਰਚਨਾ ਨੂੰ ਸੀ ਹਰਫੀ ਕਿਹਾ ਜਾਂਦਾ ਹੈ।
ਪ੍ਰਸ਼ਨ ਨੰਬਰ 14, ਬੁੱਲੇ ਸ਼ਾਹ ਦੇ ਦੋਹਰੇ ਹਨ। ਸਹੀ ਉੱਤਰ ਦਿਓ ਜੀ। 48 ਦੋਹਰੇ ਹਨ। ਪ੍ਰਸ਼ਨ ਨੰਬਰ 15, ਇਸਲਾਮ ਅਤੇ ਸ਼ਰੀਅਤ ਪੁਸਤਕ ਹੈ। ਸਹੀ ਉੱਤਰ ਦਿਓ ਜੀ। ਆਪਣੇ ਕੋਲ ਚਾਰ ਆਪਸ਼ਨਾਂ ਨੇ, ਇਹਨਾਂ ਦੇ ਵਿੱਚੋਂ ਸਹੀ ਉੱਤਰ ਦਿਓ। ਸਹੀ ਉੱਤਰ ਹੈ ਜੀ ਆਪਣੇ ਕੋਲ ਗੁਰਚਰਨ ਸਿੰਘ ਤਲਵਾੜਾ। ਆਪਸ਼ਨ ਨੰਬਰ 3 ਸਹੀ ਹੈ। ਪ੍ਰਸ਼ਨ ਨੰਬਰ 16, ਕਿਹੜਾ ਸ਼ਬਦ ਨਾਂਵ ਤੇ ਕਿਰਿਆ ਦੋਵੇਂ ਹੈ? ਨਾਂਵ ਤੇ ਕਿਰਿਆ ਦੋਵੇਂ ਹੈ। ਸਹੀ ਉੱਤਰ ਦਿਓ ਜੀ। ਕਿਹੜਾ ਸ਼ਬਦ ਨਾਂਵ ਤੇ ਕਿਰਿਆ ਦੋਵੇਂ ਹੈ? ਘੋਟਣਾ। ਘੋਟਣਾ ਨਾਂਵ ਵੀ ਹੈ ਤੇ ਕਿਰਿਆ ਵੀ ਹੈ। ਇਹ ਪਿਛਲੇ ਮਾਸਟਰ ਕੇਡਰ ਦੇ ਪੇਪਰ ਦੇ ਵਿੱਚ ਪੁੱਛਿਆ ਗਿਆ ਸਵਾਲ ਹੈ। ਟੈਬੂ ਕੀ ਹੈ? ਵੈਰੀ ਇੰਪੋਰਟੈਂਟ ਕੁਐਸਚਨ, ਟੈਬੂ ਕੀ ਹੈ? ਮਾਸਟਰ ਕੇਡਰ ਦੇ ਵਿੱਚ ਅਕਸਰ ਪੁੱਛ ਲਿਆ ਜਾਂਦਾ ਹੈ। UGC net ਤੇ ਲੈਕਚਰਰ, ਮੈਰੀਟੋਰੀਅਸ ਲੈਕਚਰਰ ਦੇ ਪੇਪਰ ਵਿੱਚ ਪੁੱਛਿਆ ਜਾਣ ਵਾਲਾ ਪ੍ਰਸ਼ਨ ਹੈ, ਟੈਬੂ ਕੀ ਹੈ? ਚਾਰ ਆਪਸ਼ਨਾਂ ਨੇ, ਦੱਸੋ ਜੀ ਇਹਦੇ ਵਿੱਚ ਸਹੀ ਉੱਤਰ ਕਿਹੜਾ ਹੈ? ਸਹੀ ਉੱਤਰ ਹੈ ਜੀ ਆਪਣੇ ਕੋਲ ਸੱਭਿਆਚਾਰਕ ਵਰਜਨਾ। ਪ੍ਰਸ਼ਨ ਨੰਬਰ 18, ਦੀਵਾ ਬਲੇ ਸਾਰੀ ਰਾਤ ਦਾ ਰਚੇਤਾ ਕੌਣ ਹੈ? ਚਾਰੇ ਵਿਕਲਪਾਂ ਚੋਂ ਸਹੀ ਵਿਕਲਪ ਚੁਣੋ ਜੀ। ਦੀਵਾ ਬਲੇ ਸਾਰੀ ਰਾਤ ਦਾ ਕਰਤਾ ਹੈ ਦਵਿੰਦਰ ਸਤਿਆਰਥੀ। ਅੱਗੇ ਚੱਲਦੇ ਹਾਂ ਜੀ। ਸੁਰਮੇ ਵਾਲੀ ਅੱਖ ਦੀ ਵਿਧਾ ਹੈ। ਸਹੀ ਉੱਤਰ ਦਿਓ ਜੀ। ਸੁਰਮੇ ਵਾਲੀ ਅੱਖ ਦੀ ਵਿਧਾ ਰੇਖਾ ਚਿੱਤਰ ਹੈ। ਤੇ ਇਹ ਵੀ ਦੱਸ ਦਿਓ ਵੀ ਇਹ ਰੇਖਾ ਚਿੱਤਰ ਹੈ ਕਿਹਨਾਂ ਦਾ? ਇਹ ਰੇਖਾ ਚਿੱਤਰ ਜੀ ਬਲਵੰਤ ਗਾਰਗੀ ਦਾ ਹੈ। ਅੱਜ ਆਪਾਂ ਵਾਧੂ ਜਾਣਕਾਰੀ ਨਾਲ ਕਈ ਪ੍ਰਸ਼ਨ ਕਵਰ ਕਰ ਰਹੇ ਨੇ। 25 ਦੀ ਜਗ੍ਹਾ 50 ਕੁਐਸਚਨ ਕਵਰ ਹੋ ਜਾਣਗੇ ਆਪਣੇ ਇਸ ਟੈਸਟ ਦੇ ਵਿੱਚ। ਪ੍ਰਸ਼ਨ ਨੰਬਰ 20, ਕਿਹੜਾ ਨਾਵਲ ਆਂਚਲਿਕ ਹੈ? ਚਾਰ ਆਪਸ਼ਨਾਂ ਦੇ ਵਿੱਚੋਂ ਸਹੀ ਉੱਤਰ ਦਿਓ ਜੀ। ਆਂਚਲਿਕ ਨਾਵਲ ਕਿਹੜਾ ਹੈ? ਸਹੀ ਉੱਤਰ ਹੈ ਜੀ ਮੜ੍ਹੀ ਦਾ ਦੀਵਾ। ਤੇ ਵੀ ਦੱਸੋ ਮੜ੍ਹੀ ਦਾ ਦੀਵਾ ਰਚਨਾ ਕਿਹਨਾਂ ਦੀ ਆ, ਕਿਹਨਾਂ ਦਾ ਨਾਵਲ ਹੈ? ਗੁਰਦਿਆਲ ਸਿੰਘ ਦਾ।
ਪ੍ਰਸ਼ਨ ਨੰਬਰ 21, ਬਲਰਾਜ ਸਾਹਨੀ ਨੇ ਕਿਹੜੇ ਨਾਵਲ ਉੱਪਰ ਹਿੰਦੀ ਫਿਲਮ ਬਣਾਈ? ਕਿਹੜੇ ਨਾਵਲ ਉੱਪਰ ਹਿੰਦੀ ਫਿਲਮ ਬਣਾਈ? ਪਹਿਲਾਂ ਕੁਐਸਚਨ ਨੂੰ ਧਿਆਨ ਨਾਲ ਪੜ੍ਹਨਾ, ਪੁੱਛਿਆ ਕੀ ਆ। ਹੁਣ ਆਪਣੇ ਕੋਲ ਚਾਰ ਆਪਸ਼ਨਾਂ ਨੇ, ਇਹਦੇ ਵਿੱਚੋਂ ਸਹੀ ਉੱਤਰ ਦਿਓ ਜੀ। ਕਿਹੜੇ ਨਾਵਲ ਉੱਪਰ ਹਿੰਦੀ ਫਿਲਮ ਬਣਾਈ? ਪਵਿੱਤਰ ਪਾਪੀ ਉੱਪਰ। ਕਿੰਨੇ ਚ ਬਣਾਈ ਸੀ? 1970 ਵਿੱਚ। ਪ੍ਰਸ਼ਨ ਨੰਬਰ 22, ਵਾਰਿਸ ਸ਼ਾਹ ਤੋਂ ਬਾਅਦ ਨਾਨਕ ਸਿੰਘ ਸਭ ਤੋਂ ਵੱਧ ਲੋਕਪ੍ਰਿਯਤਾ ਹਾਸਿਲ ਕਰਨ ਵਾਲਾ ਲੇਖਕ ਹੈ। ਇਹ ਕਥਨ ਕਿਸ ਦਾ ਹੈ? ਆਪਣੇ ਕੋਲ ਚਾਰ ਵਿਕਲਪ ਨੇ, ਸਹੀ ਵਿਕਲਪ ਚੁਣੋ ਜੀ। ਵਾਰਿਸ ਸ਼ਾਹ ਤੋਂ ਬਾਅਦ ਨਾਨਕ ਸਿੰਘ ਸਭ ਤੋਂ ਵੱਧ ਲੋਕਪ੍ਰਿਯਤਾ ਹਾਸਿਲ ਕਰਨ ਵਾਲਾ ਲੇਖਕ ਹੈ। ਇਹ ਸ਼ਬਦ ਨੇ ਜੀ ਹਰਚਰਨ ਸਿੰਘ ਦੇ। ਪ੍ਰਸ਼ਨ ਨੰਬਰ 23, ਤੁਸ਼ਾਲੀ ਦੀ ਹੰਸੋ ਦੀ ਵਿਧਾ ਹੈ। ਸਹੀ ਉੱਤਰ ਦਿਓ ਜੀ, ਚਾਰਾਂ ਵਿੱਚੋਂ ਕਿਹੜਾ ਸਹੀ ਹੈ? ਤੁਸ਼ਾਲੀ ਦੀ ਹੰਸੋ ਆ ਜਿਹੜਾ ਉਹ ਨਾਵਲ ਹੈ, ਕਿੰਨਾ ਦਾ? ਕੰਵਲ ਜੀ ਦਾ, ਜਸਵੰਤ ਸਿੰਘ ਕੰਵਲ ਜੀ ਦਾ ਨਾਵਲ ਹੈ। ਤੇ ਇਹਦੇ ਵਿੱਚ ਜਿਹੜੀ ਤੁਸ਼ਾਲੀ ਦੀ ਹੰਸੋ, ਹੰਸੋ ਇੱਕ ਪਾਤਰ ਆ, ਇਸਤਰੀ ਪਾਤਰ ਆ, ਜੋ ਇੱਕ ਨਰਤਕੀ ਹੈ। ਉਸ ਦਾ ਚਰਿੱਤਰ ਆ ਜਿਹੜਾ ਅਸ਼ੋਕ ਦੀ ਆਤਮਾ ਨੂੰ ਝੰਜੋੜ ਕੇ ਰੱਖ ਦਿੰਦਾ। ਹੰਸੋ ਸਾਹਮਣੇ ਅਸ਼ੋਕ ਜਿੱਤ ਕੇ ਵੀ ਹਾਰ ਜਾਂਦਾ। ਪ੍ਰਸ਼ਨ ਨੰਬਰ 24, ਸੁਹਾਗ ਇਕਾਂਗੀ ਕਦੋਂ ਲਿਖੀ ਗਈ? ਸਹੀ ਉੱਤਰ ਦਿਓ ਜੀ, ਸੁਹਾਗ ਇਕਾਂਗੀ ਕਦੋਂ ਲਿਖੀ ਗਈ? ਸਹੀ ਉੱਤਰ ਹੈ 1913। ਅੱਗੇ ਚੱਲਦੇ ਹਾਂ ਜੀ। ਪ੍ਰਸ਼ਨ ਨੰਬਰ 25, ਗੁਰਮੁਖ ਦੇ ਗੁਣਾਂ ਤੇ ਲੱਛਣਾਂ ਦਾ ਜ਼ਿਕਰ ਭਾਈ ਗੁਰਦਾਸ ਜੀ ਦੀ ਕਿਸ ਵਾਰ ਵਿੱਚ ਆਉਂਦਾ ਹੈ? ਚਾਰ ਆਪਸ਼ਨਾਂ ਨੇ ਤੁਹਾਡੇ ਵਿੱਚੋਂ, ਇਹਦਾ ਉੱਤਰ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਦਿਓਗੇ। ਇਹ ਤੁਹਾਡਾ ਅੱਜ ਦਾ ਹੋਮਵਰਕ ਹੈ। ਗੁਰਮੁਖ ਦੇ ਗੁਣਾਂ ਤੇ ਲੱਛਣਾਂ ਦਾ ਜ਼ਿਕਰ ਭਾਈ ਗੁਰਦਾਸ ਜੀ ਦੀ ਕਿਸ ਵਾਰ ਵਿੱਚ ਆਉਂਦਾ? ਅੱਜ ਦੀ ਕਲਾਸ ਆਪਣੀ ਇੱਥੇ ਹੀ ਹੁੰਦੀ ਹੈ ਖਤਮ। ਮਿਲਦੇ ਹਾਂ ਜੀ ਅਗਲੀ ਕਲਾਸ 'ਚ। ਧੰਨਵਾਦ।